35000 ਦਾ ਬੱਕਰਾ ਪਾ ਲੈਨੇ ਆ ਫਿਰ ਠੀਕ ਹੈ ਜੀ ਬਿੰਦੀ ਬਿੰਦੀ ਪਾ ਕੇ ਪਾ ਕੇ ਫਿਰ ਫਾਇਦਾ ਕੀ ਹੈ ਠੀਕ ਹੈ।
ਨਹੀਂ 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 ਹਾਂਜੀ। ਚਲੋ
ਐ ਕਰ ਸਾਰੇ ਸਿਖਾਈ ਫਿਖੜਾ ਹੀ ਰੱਖੀ ਬੱਕਰਾ।
ਹਾਂਜੀ।
ਇਹ ਚੜ੍ਹਦੀ ਚੜਾ ਹੁੰਦੀ ਐ ਆਪਾਂ ਫਸਾਈ ਦਾ ਫੜ ਲੈ।
ਦੱਸੋ।
ਨਾ ਨਹੀਂ ਯਾਰ ਤੂੰ ਬੱਕਰੇ ਨੂੰ ਮੈਂ ਉਹ ਕਰਨਾ ਪੂਰਾ 40 ਹਜ਼ਾਰ ਦਾ ਬੱਕਰਾ ਬਾਜ ਪਾਉਣਾ ਯਾਰ।
ਹਾਂਜੀ ਦੱਸੋ ਹਾਂਜੀ। ਨਹੀਂ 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 ਨਹੀਂ
ਬਸ ਠੀਕ ਹੈ ਜੀ। ਚੱਲ ਬਾਈ ਰਹਿਣ ਦੇ।
ਹਟ ਜਾ ਓਏ ਹਟ ਜਾ ਐਂ ਦੀ ਹੁਣੀ
ਨਹੀਂ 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 ਪੰਜ ਚਾਰ ਉਹ ਫਿਰ ਫਿਰ ਬਸ ਮੈਂ ਹੁਣ
ਤੂੰ ਤੂੰ ਆ ਕਰ ਗਿਆ ਤੂੰ ਹੁਣ 45000 ਦਾ ਬੱਕਰਾ 45000 ਦਾ ਬੱਕਰਾ ਹੋ ਗਿਆ ਮੈਂ ਰੱਖ ਰੱਖ ਹੋ ਗਿਆ ਹੋ ਗਿਆ ਬਸ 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 ਛੱਡ ਦੇ ਛੱਡ ਦੇ ਛੱਡ
ਨਹੀਂ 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 ਪੰਤਾਲੀ ਨਹੀਂ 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 ਉਹ ਨਹੀਂ ਨਹੀਂ
ਬਾਈ ਠੀਕ ਹੈ ਜਾਇਜ਼ ਹੈ
ਦੇ ਛੱਡ ਦੇ
ਨਹੀਂ ਗਾ- ਨਹੀਂ ਨਹੀਂ
ਹੁਣ ਤਾਂ ਜਾਇਜ਼ ਹੀ ਕਰਤਾ
ਬਸ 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 ਨਹੀਂ ਜਾਣ ਦੇ।
ਉਹ ਨਹੀਂ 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 ਅਜੇ 45 ਦਾ ਨਹੀਂ ਨਹੀਂ।
ਬਸ ਚੁੱਪ ਚੁੱਪ
ਨਹੀਂ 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 ਉਹ ਨਹੀਂ
ਚੱਲ ਫਿਰ ਬਾਈ ਆ ਲੈ ਫਿਰ।
ਆ ਦਾੜੀ ਵਿਛਾਵਣਾ ਮੁੰਦੀ ਮੇਰੀ ਜੋ ਬੱਕਰਾ ਵੱਧ ਵੇਚਣੇ ਯਾਰ।
ਉਹ ਯਾਰ ਪੰਜ ਨਾਵੇਂ
ਕਿੱਧਰ ਹੈ ਪੂਰਾ ਕਰ ਦੇ ਜਾ ਮੈਂ ਤੈਨੂੰ ਕੋਈ ਕੋਈ ਨਹੀਂ ਖੇ ਨਹੀਂ ਕਰਦੀ।
ਹਾਂ ਪਰ ਮੇਰੇ ਜਮਾ ਖੇ ਕਰਤੀ ਯਾਰ ਮੰਡੀ ਯਾਰ। ਹੋਰ ਕੀ ਕਰਿਆ ਯਾਰ?
44 ਨਹੀਂ
ਹਾਂਜੀ
44 ਤੇ ਹੈਗੀ ਆ।
44 ਸਾਢੇ ਤਰ
ਉਹਦਾ ਨਾਂ ਕੀ ਇੱਕ ਤਾਂ ਹੁਣ ਆਊਗੀ।
ਸਾਢੇ ਤਰਤਾਲੀ ਆ।
ਬੁੱਧਵਾਰ ਨੂੰ ਤੂੰ ਲਿਆ ਜਾਏਗਾ ਉਸੇ ਦਵਾ ਦੂੰਗਾ।
ਕੰਨ ਘੱਟ
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਹੁਣ ਸੌਦੇ ਤੇ ਖੜਾ ਹੈ। ਲੈ ਬਈ ਸਾਈ ਕੱਢ।
ਚੱਲ ਦੱਸ।
ਸਾਈ ਕੱਢ ਸਾਈ। ਦੇਖ ਤੂੰ ਮੈਨੂੰ ਤੂੰ ਵੀ ਨਹੀਂ
ਹਾਂ ਲੈ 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 ਕੋਈ ਨਹੀਂ ਲੈ ਲੈ ਦੇ।
ਓਏ ਆਹ ਸਾਈ ਦੇ ਦੇ ਇਹਨੂੰ ਲੈ ਆਹ ਸਾਈ ਦੇ
ਆ ਲੈ 10 ਰੁਪਏ ਆ ਲੈ ਇਹਦਾ ਕਰ ਦੇ
ਹਟ ਜਾ।
ਤੇਰੇ ਵਾਲੀ ਸਾਈ ਆ
ਬੰਦਾ ਵਿਚਾਰ ਇਹ ਵੀ ਬੰਦਾ ਹੋਏ ਨੇ ਤੂੰ ਵੀ ਹੋਏ ਐ ਤੈਨੂੰ ਵੀ ਰੋਟੀ ਦੇ ਦੇ ਬੱਕਰਾ ਕਹੋ ਜੀ। ਇਹ ਦੂ ਇਹ ਦੂਰੋਂ ਚੱਲ ਕੇ ਆਏ ਨੇ ਬਾਈ।
ਇਧਰ ਤੇ ਉੱਠ ਜਾਣੇ ਦੇ।
ਲਾਓ ਲਾਓ
ਲਾ ਦੇ ਗਿਆਨੀ।
ਪਹਿਲੇ ਬਾਈ ਨਾਲ ਤੂੰ ਰਹਿ ਕਰ ਲੈ ਪਹਿਲੇ ਲੈ ਫੜ ਫਿਰ ਦੇ ਦੇ ਸਾਈ ਤੈਨੂੰ ਦੱਸਦਾ ਫਿਰ ਸਾਈ
ਮੈਂ ਰਹਿ ਤਾਂ ਮੇਰੀ ਵਰਗਾ ਵੀ ਪਾਸ ਰਾਤ ਮੈਂ ਮਹੀਨਾ ਹੋ ਗਿਆ ਹੁੰਦੀ ਨੂੰ। ਆਹ ਮੋਬਾਈਲ ਕਾ ਖਬਰ ਨੇ।
ਆ ਲੈ ਫੜ।
ਉਹ ਮੋਬਾਈਲ ਨੂੰ ਫੜਾ ਕਿੱਧਰ ਭੱਗ ਗਿਆ ਉਹ?
ਗਿਆਨੀ ਕਰਵਾ ਦੇਣੀ ਪਰਚੀ
ਆ ਲੈ ਬਾਈ ਫੜਿਓ ਕਿੰਨੇ ਦਾ
ਬਾਈ ਮੈਂ ਤਾਂ ਮਹੀਨਾ ਹੋ ਗਿਆ ਰਾਇ ਕਰਦੇ ਨੂੰ।
ਆ ਲੈ ਬਾਈ ਕਿੰਨੇ ਫੜਨਾ ਸਾਈ?
ਫੜਾ ਬਾਈ ਲਾ
ਬਾਈ ਸਾਈ ਫੜੋ ਲੋ
ਨੇੜੇ ਹੋ ਜਾ ਵੀਰੇ ਬੱਕਰੇ ਦੇ ਕੋਲੇ ਹੋ ਜਾ ਕੋਈ ਗੱਲ ਨਹੀਂ
ਹਾਂਜੀ।
ਪੱਕਾ ਲਾ ਦੇਵਾਂਗੇ ਜੀ ਕੱਚਾ ਲਾ ਦੇਵਾਂ ਜੀ?
ਨਹੀਂ ਪੱਕਾ ਲਾਓਗੇ ਪੱਕਾ ਪੱਕਾ ਲਾਓ ਕੱਚਾ ਕਿਲੋ।
ਤੂੰ ਡੰਡਾ ਮੇਰੇ ਲਵੀ ਆ ਤੂੰ ਹੋਈ ਮਰੂ।
35000 ਦਾ ਬੱਕਰਾ ਪਾ ਲੈਨੇ ਆ ਫਿਰ ਠੀਕ ਹੈ ਜੀ ਬਿੰਦੀ ਬਿੰਦੀ ਪਾ ਕੇ ਪਾ ਕੇ ਫਿਰ ਫਾਇਦਾ ਕੀ ਹੈ ਠੀਕ ਹੈ।
ਨਹੀਂ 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 ਨਹੀਂ
ਹੁਣ ਦੱਸ
ਲੈ ਹੁਣ ਤੂੰ ਪਰਾਂ ਹੋ ਜਾ।
ਆਏ ਨੂੰ ਹੋ ਜਾਓ ਜੀ ਮਾੜਾ
ਲੈ ਹੁਣ ਮੈਂ ਜਾਣਾ ਮੇਰਾ ਕੰਮ ਜਾਣੇ।
ਲੈ ਦੱਸ ਬਾਈ ਮਾਲਵਾ ਸਾਨੂੰ ਵੀ ਨਹੀਂ ਮਾਰਨਾ ਮੈਂ ਤੈਨੂੰ ਦੱਸਤਾ ਹਾਂ
ਬੱਕਾ ਲੱਗੇ ਤਾਂ ਤੈਨੂੰ। ਦੇਖ ਹਟ ਜਾ ਇੱਕ ਮਿੰਟ ਨਾ ਤਾਂ ਇਹਨੂੰ ਮਾਰਾਂ ਦੇਖ ਵਿਚਾਰਾ ਲੱਤ ਇੱਕੋ ਹੀ ਆ ਇਹਦੇ।
ਹਾਂ
ਬੱਕਰੇ ਦਾ ਕੰਨ ਕੋਣ ਦੇਖ ਲਈ ਤੈਨੂੰ ਸਾਰਾ ਕੁਝ।
ਇਹਦਾ ਯਾਰ ਜਮਾ ਬੱਚਾ ਹੈਗਾ ਆਦੀ ਹੁਣ ਟਰਾਈ ਮਾਰ ਲੈ।
ਸਾਹਮਣੇ ਹਾਂ ਫਿਰ ਉਹੀ ਗੱਲ ਕਰਦਾ ਪੰਜ ਕੇ ਅੱਠ
ਤੇਰੇ ਵਾਲਾ ਮੋਬਾਈਲ ਤਾਂ ਜ਼ੂਮ ਕਰ ਦੇਣਾ।
ਮੈਂ ਜਾਂ ਖੁੱਲਾ ਛੱਡੀ ਵੀਰੇ ਇੱਕ ਮਿੰਟ ਲੰਗ ਲੋ ਉਹਦਾ ਦੇਖ ਲਿਆ।
ਆ ਲਓ ਜੀ। ਦੋ ਹਜ਼ਾਰ ਹੋਰ ਪਤਾ ਪੈਂਤੀ ਚ
ਨਹੀਂ ਨਹੀਂ ਨਹੀਂ
ਕਿੰਨਾ ਮੰਗਿਆ ਕਿੰਨਾ ਗਿਆਨੀ ਦੇਣਾ ਕਿੰਨੇ ਦਾ
ਨਹੀਂ ਜੀ ਨਹੀਂ।
ਦੇਖ ਲੈ।
ਨਹੀਂ।
ਤੇਰੀ ਮਰਜ਼ੀ ਲੈ ਜੀ ਬੱਕਰਾ ਮੋੜ ਕੇ ਨਾ ਕੀ ਤੜਕੀ ਕੱਕ ਲੱਗਣ ਲੱਗੇ।
ਨਹੀਂ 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 ਨਹੀਂ
ਇਹਦਾ ਮੰਡੀ ਰੰਡੀ ਐ।
ਨਹੀਂ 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 ਇੰਨੇ ਦੀ
ਇਹ ਤੇਰੀ ਮਰਜ਼ੀ ਐ। ਹੋ
ਗਿਆਨੀ ਦੇਣਾ ਕਿੰਨੇ ਦਾ ਹੈਗਾ ਠੀਕ ਉਧਰਲੀ ਸਾਈਡ ਪਾਉਣਾ ਮੈਂ ਕੱਲ ਤੈਨੂੰ ਭਰਪੂਰ ਦੇ ਫੋਨ ਕੀਤਾ ਸੀ, ਉਹ ਗਾਨੀਆਂ ਵਾਲੇ ਕੋਲ ਖੜੀਆਂ ਪਈਆਂ ਬੱਕਰੀਆਂ।
ਮੈਂ ਦੱਸਿਆ ਵਾ ਆਪਾਂ ਇਹਨਾਂ ਨੂੰ।
ਕੋਈ ਨੀ ਕੋਈ ਨੀ ਕਰਦੇ ਕਰਦੇ ਮਸਲਾ ਹੱਲ ਕਰਦੇ। ਹਾਂ ਜੀ।
ਅੱਜ ਤਾਂ ਬਾਲੇ ਗਾਹਕ ਨੇ ਉਸ ਸਦੀਕ ਦੇ।
ਆ ਲੈ।
ਗਾਹਕ ਤਾਂ ਮੈਂ ਆ ਫੋਨ ਤੇ ਆਉਂਦੇ ਨੇ। ਨਾ ਦੱਸ ਦੇ ਬਈ।
ਨਹੀਂ ਨਹੀਂ ਆਪਾਂ ਨਹੀਂ ਦੇਣਾ।
ਕਿੱਥੇ ਕਹਿੰਦਾ ਤੂੰ?
ਜੋ ਤੈਨੂੰ ਦੱਸਿਆ ਵਾ ਅੱਸੀ ਹਜ਼ਾਰ ਰੁਪਏ ਹਾਂਜੀ।
ਉੱਥੇ ਨਹੀਂ ਜਾਂਦਾ ਚੜਦਾ ਫਿਰ। ਐ ਕਰ ਸਾਰੇ ਸਿਖਾਈ ਫਿਖੜਾ ਹੀ ਰੱਖੀ ਬੱਕਰਾ।
ਹਾਂਜੀ।
ਇਹ ਚੜ੍ਹਦੀ ਚੜਾ ਹੁੰਦੀ ਐ।
ਹੂੰ।
ਉਦੋਂ ਬਾਅਦ ਜਦੋਂ ਜਦੋਂ ਹਾਂ ਘੰਟੇ ਲੰਘੀ ਜਾਣਗੇ ਇਹ ਡਾਉਣ ਪੀ ਜਾਊ।
ਚਲੋ ਕੋਈ ਨਹੀਂ ਉਹ ਤੇ ਕੋਈ ਗੱਲ ਨਹੀਂ।
ਦੇਣਾ ਬੱਕਰਾ ਕਰਾ ਦੇਣਾ ਹੁਣ
ਦੇਣਾ ਵਾ ਆਪਾਂ ਦੇਣ ਨੂੰ ਲਿਆਂਦਾ ਦੇਣ ਨੂੰ ਲਿਆਂਦਾ ਨਹੀਂ ਨਹੀਂ
ਲੈ ਫੜ ਪੰਜਾਹ ਦਾ ਫਸਾਈ ਦਾ ਫੜ ਲੈ ਨਾ ਨਹੀਂ ਯਾਰ ਤੂੰ ਬੱਕਰੇ ਤੂੰ ਐਂ ਉਹ ਕਰਨਾ ਪੂਰਾ 40 ਹਜ਼ਾਰ ਦਾ ਬੱਕਰਾ ਬਾਜ ਪਾਉਣਾ ਯਾਰ
ਦੱਸੋ ਹਾਂਜੀ ਦੱਸੋ, ਹਾਂਜੀ। ਨਹੀਂ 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 ਨਹੀਂ
ਬਸ ਠੀਕ ਹੈ ਜੀ
ਪੈਸੇ ਚੰਗੇ ਲੱਗ ਰਹੇ ਨੇ ਹੁਣ
ਨਹੀਂ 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 ਨਹੀਂ
ਹਾਂ
ਹੁਣ ਕਿੰਨੇ ਦੇਣਾ ਕਿੰਨੇ ਦਾ ਹੁਣ ਤੂੰ ਯਾਰ ਤੂੰ ਕਿੰਨਾ ਕਹਿੰਦਾ ਹੁਣ ਸਾਡਾ ਦਾ ਤੇਰਾ ਵਿਕੇ ਇਹ ਬੱਕਰਾ 50000 ਦਾ ਬਾਈ ਨਾ ਵਿਕੇ ਤੇਰਾ 60000 ਦਾ
60 ਦਾ ਦੇ ਦਾਂਗੇ
ਚੱਲ ਬਾਈ ਰਹਿਣ ਦੇ ਨਹੀਂ ਨਹੀਂ ਨਹੀਂ
ਖੜ ਜਾ ਓਏ ਖੜ ਜਾ ਭੈਣ ਦੀ ਹੁਣੀ
ਉਹ ਫਿਰ ਵੀ ਬਸ ਮੈਂ ਹੁਣ
ਤੂੰ ਤੂੰ ਆ ਕਰ ਗਿਆ ਤੂੰ ਹੁਣ
ਅਸੀਂ ਵੀ ਅਸੀਂ ਵੀ ਵੇਚਣਾ ਹੁੰਦਾ ਯਾਰ ਕੋਈ ਨਹੀਂ ਖੜਦਾ ਹਾਂ
ਨਹੀਂ ਨਹੀਂ ਨਹੀਂ
ਉਹ ਵਧੀਆ ਹੁੰਦਾ ਕਰਦਾ ਬਾਈ ਐ ਨਾ ਕਹੀ ਤੂੰ ਮੇਰਾ ਤੂੰ ਮੇਰਾ ਆੜੀ ਐ
ਨਹੀਂ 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 ਉਹ ਨਹੀਂ ਗੱਲ ਠੀਕ ਹੈ ਤੇਰੀ ਮੈਂ ਤੇਰੀ ਮੰਨਦਾ ਨਹੀਂ ਨਹੀਂ
ਇਹਨੇ ਜਾਇਜ਼ ਮੁੱਲ ਮੰਗਾ ਜਾਇਜ਼ ਨਾ ਲਾਦਾ
ਨਹੀਂ ਨਹੀਂ
ਅਸੀਂ ਪਿੱਛੇ ਨਹੀਂ ਅੱਠ ਦੰਦ ਹੋ ਗਏ ਉਹੀ ਗੱਲ ਹੈ ਨਾ
40
ਹੁਣ ਹੁਣ ਕਿੱਥੇ ਕਿੱਥੇ ਕਹਿੰਦਾ ਤੂੰ
ਦੋ ਦੰਦ ਚਾਰ ਦੰਦ ਹੁੰਦਾ ਯਾਰ ਫਿਰ ਤਾਂ ਗੱਲ ਹਾਂ
ਉਹਦਾ ਯਾਰ ਹੁਣ ਬਈ ਇਹਦਾ ਜਮਾ ਮੌਲਾ ਹੋ ਗਿਆ
ਹਾਂ ਦੰਦ ਵੀ ਪੂਰੇ ਆ
ਲੋਕ ਨਾ ਲੋ ਉਹਦਾ ਤੁਹਾਡੀ ਮਰਜ਼ੀ ਰਹੀ ਯਾਰ ਹੁਣ ਤਾਂ ਐਂ ਦੱਸ ਅੰਕਲ ਦੇਣਾ ਕਿੰਨੇ ਦਾ ਹੈ?
ਚਲੋ ਓਕੇ ਚਲੋ ਹਾਂ। ਮੈਂ ਦੱਸਿਆ ਵਾ ਨਹੀਂ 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 ਹੋਣੀ।
ਇੱਥੇ ਨਹੀਂ ਜੁਗਦਾ ਹੈਗਾ ਨਾ ਇੱਥੇ ਚੜਦਾ ਨਹੀਂ ਯਾਰ ਜੇ ਬਈ ਗੜਾ ਦੇਣਾ ਦੇ ਲੈ ਕੋਈ ਗੱਲ ਨਹੀਂ
ਚਲੋ ਕੋਈ ਕੋਈ ਗੱਲ ਨਹੀਂ
ਮੈਂ
ਹਾਂ
ਆ ਫੜ ਯਾਰ ਉਹ ਕਰ ਪਾ ਓਏ ਨਮੇੜ ਦਾ
ਬਸ ਆਪਾਂ ਮਾਰਨਾ ਨਹੀਂ ਚਾਹੀਦਾ ਬਸ ਨਹੀਂ ਭੱਜਦਾ ਤੂੰ ਆਪੇ ਦੇਖ ਕੇ ਕਰੀ ਬਸ ਇਹ ਨਾ ਆਵੇ ਤਾਂ ਆਪਾਂ ਬਸ ਹਾਂ
ਲੈ ਭੱਜੀ ਨਾ ਖੜਾ ਛੱਡ ਕੇ ਲੱਗਿਆ ਨਹੀਂ ਹੁਣ ਮੇਰੀ ਇਹਦੀ ਰੱਖ ਦੀ ਕਦੇ ਵੀ ਜੇ ਇੱਕ ਮਿੰਟ ਹਟ ਜਾ ਪੱਕਾ ਤੈਨੂੰ ਮੈਂ ਪੱਕੀ ਲਾਉਂਗਾ ਜੇ ਇਹਦੀ ਰੱਖ ਦੀ ਦਾੜੀ ਦੀ ਥਾਪੀ ਮਾਰੂ ਮੈਂ ਥਾਪੀ ਮੁੱਛਾਂ ਵਾਲਾ ਮਾਰਦਾ ਹੁੰਦਾ ਸੀ ਆਹ ਡੰਡਾ ਜਿਹਾ ਬਾਹਰ ਫੜੋ ਓਏ।
ਦੱਸੋ ਹਾਂਜੀ ਨਹੀਂ ਨਹੀਂ ਤੇ ਪੱਕਾ ਉਹ ਤੇ ਪੱਕਾ ਹਾਂਜੀ ਦੱਸੋ ਹਾਂਜੀ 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 ਆ, ਨਹੀਂ ਨਹੀਂ ਡੰਡਾ ਫੜਾ ਫੇਰ ਹੀ ਜੇ
ਲੈ ਹੁਣ ਪੱਕਾ ਦੇ ਦੀ ਮੇਰਾ ਭਾਈ ਮੰਗ ਕੇ ਪੈਸੇ ਮੰਗਣਾ ਲੱਗ ਜੀ
ਦੱਸੋ ਹਾਂਜੀ ਨਹੀਂ ਆਹੋ ਜੇ ਮੁੱਲ ਮੰਗੂ ਤੇ ਫਿਰ ਦੇਵਾਂਗੇ ਨਹੀਂ ਨਹੀਂ ਪੈਸੇ ਮਗਰ ਨਹੀਂ ਲੱਗ ਜਾਣਾ ਪਰ ਜ- ਮੁੱਲ ਲੱਗੇ ਤੇ ਫੇਰ ਵਾ ਹਾਂਜੀ ਹਾਂਜੀ।
ਨਹੀਂ ਪੈਸੇ ਮੰਗ ਕੇ ਮੇਰਾ ਭਰਾ ਪੈਸੇ ਮੰਗਦਾ ਜਾਣਾ ਦੇਖ ਤੂੰ ਤੇਰਾ ਆੜੀ ਦੀ ਕੱਲ ਤੂੰ ਮੈਨੂੰ ਕਾਲ ਵੀਡੀਓ ਕਰੀ ਐ ਤੈਨੂੰ ਕਿਹਾ ਬੱਕਰਾ ਤੇਰਾ ਵੇਚੂੰਗਾ ਤੇਰਾ ਜਵਾਨ ਕਰੀ ਹੋਈ ਸੀ ਬੱਕਰਾ ਤੇਰਾ ਹੁਣ ਵਿਕ ਰਿਹਾ ਹੈਗਾ ਉਦੋਂ ਬਾਅਦ ਜੋ ਨਾ ਮੁੱਲ ਲੱਭਦਾ ਤੂੰ ਕਿਸੇ ਮਰਜੀ ਬਾਈ ਉਦੋਂ ਗਾਹਾਂ ਕੋਈ ਚੜਦਾ ਨਹੀਂ ਹੈਗਾ 45000 ਦਾ ਬੱਕਰਾ 45000 ਦਾ ਬੱਕਰਾ ਹੋ ਗਿਆ ਮੈਂ ਰੱਖ ਰੱਖ ਹੋ ਗਿਆ ਹੋ ਗਿਆ ਬਸ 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 ਛੱਡ ਦੇ ਛੱਡ ਦੇ ਛੱਡ
ਹਾਂਜੀ ਹਾਂਜੀ। ਹਾਂਜੀ। ਨਹੀਂ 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 ਪੰਤਾਲੀ ਨਹੀਂ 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 ਉਹ ਨਹੀਂ।
ਭਾਈ ਠੀਕ ਆ ਜਾਇਜ਼
ਦੇ ਛੱਡ ਦੇ
ਨਹੀਂ ਗਾ- ਨਹੀਂ ਨਹੀਂ
ਹੁਣ ਤੇ ਜਾਇਜ਼ ਹੀ ਕਰਤਾ
ਬਸ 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 ਨਹੀਂ ਬਸ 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 ਠੀਕ ਹੈ ਬਸ ਬੱਕਰਾ
ਉਹ ਨਹੀਂ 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 ਮੈਂ ਨਹੀਂ ਨਹੀਂ ਨਾ ਉਹ ਨਹੀਂ ਯਾਰ
ਠੀਕ ਹੈ ਹੁਣ ਫਿਰ
ਬਸ ਬਸ ਹੋ ਗਿਆ ਹੋ ਗਿਆ ਬਸ ਰੱਖ ਬੰਨ
ਨਹੀਂ ਨਹੀਂ
ਚੱਲ ਬੱਕਰਾ ਜਾਇਜ਼ ਨਹੀਂ ਫੜਦਾ ਕੋਈ ਨਹੀਂ
ਨਹੀਂ ਨਹੀਂ ਨਹੀਂ
ਉਹ ਨਹੀਂ ਤਾਂ ਕਹਿੰਦਾ ਬੰਨ ਦੇ ਬੱਕਰਾ ਛੱਡ ਦੇ ਛੱਡ ਦੇ ਬੱਕਰਾ ਛੱਡ ਦੇ ਲੈ ਕੇ ਭਾਈ ਨੇ
ਫਿਰ ਧੱਕਾ ਨਾ ਕਰ ਕੋਈ ਨਹੀਂ
ਛੱਡਦੇ ਕੋਈ ਨਹੀਂ ਛੱਡਦੇ ਬੱਕਰਾ ਕੋਈ ਨਹੀਂ ਬੱਕਰਾ ਹਾਂ ਨਹੀਂ ਨਹੀਂ ਅਜੇ 45 ਦਾ ਨਹੀਂ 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 ਉਹ ਨਹੀਂ
ਛੱਡ ਦੇ ਚੱਲ ਜਾਣ ਦੇ ਬਸ ਚੁੱਪ ਚੁੱਪ
ਚੱਲ ਫਿਰ ਬਾਈ ਆ ਲੈ ਫਿਰ ਚੱਲ ਰਹਿਣ ਦੇ ਰਾਜੂ
ਹੁਣ ਫਿਰ
ਕੋਈ ਨਹੀਂ ਆ ਨਾ ਵੇ ਤੇ ਕੋਈ ਨਹੀਂ
ਚੱਲ ਰਹਿਣ ਦੇ ਆ ਜਾ ਆ ਜਾ ਆ ਜਾ ਰਹਿਣ ਦੇ।
ਖੜ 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 ਜਾ ਉਹ ਖੜ ਪਾ ਇੱਕ ਮਿੰਟ ਖੜ ਜਾ ਖੜ ਜਾ ਖੜ ਜਾ ਖੜ ਜਾ ਉਹ ਖੜ ਜਾ ਖੜ ਉਹ ਖੜ ਇੱਕ ਮਿੰਟ ਖੜ ਪਾ ਯਾ
ਉਹ ਨਹੀਂ ਨਹੀਂ ਆਪਾਂ ਹੁਣ ਹੁਣ ਨਹੀਂ ਲੈਣਾ ਹੁਣ ਲੈਣਾ ਨਹੀਂ ਆਪਾਂ ਹੁਣ ਤੈਂ ਲੈਣਾ ਤੈਂ ਹੁਣ ਤੈਂ ਲੈਣਾ ਆਪਾਂ ਵਧੀਆ
ਉਹ ਖੜ ਇੱਕ ਹਜ਼ਾਰ ਰੁਪਇਆ ਹੋਰ ਪਾਇਆ ਹਜ਼ਾਰ ਰੁਪਇਆ ਛੱਡ ਦੇ
ਜਾਇਜ਼ ਲੱਗਾ ਚਾਚਾ ਵੈਸੇ ਉਹਨੇ ਵੇਚਣਾ ਯਾਰ
ਦੇ ਦੇ ਯਾਰ ਫੜਾ ਦੇ ਕਹਿੰਨੀ ਫੜਾ ਦੇ ਪੈਸੇ ਹੈਂ ਕਰ ਲੈ ਸਲਾਹ ਕਰ ਲੈ ਪੈਸੇ ਬਹੁਤੇ ਲਾ ਕੇ ਗਾਹਾਂ ਨਹੀਂ ਕਿਸੇ ਚੜਨਾ
ਨਹੀਂ ਕਰ ਕੇ ਮੈਂ ਸਲਾਹ ਕਰ ਲੈਣਾ ਫਿਰ ਹੈਂ? ਉਹ ਇਹ ਕੋਈ ਨਹੀਂ ਇਹ ਤੇ ਉੱਥੇ ਹੀ ਆ
ਕਹਾਂ ਕਹਾਂ ਕਿਸੇ ਨੇ ਬੋਲਣਾ ਨਹੀਂ ਚੜਨਾ ਨਹੀਂ ਹੈਗਾ ਹਾਂ
ਕਰ ਹਾਂ
35 ਤੋਂ 40 ਤੇਨੇ ਕਿਹੜਾ ਬੋਲਿਆ ਨਹੀਂ 40 ਦਾ ਤੈਨੇ
ਨਾ
ਆ
45 ਦਾ ਵੀ ਨਹੀਂ
ਨਾ ਉਹਨੇ ਯਾਰ ਆਇਆ ਵੀ ਉਹਨੇ ਵਿਚਾਰੇ ਨੇ ਵੇਚਣਾ ਗਾ ਹਾਂ
ਜਦੋਂ ਰੱਖ ਮਾਲ ਉਹਨੂੰ ਨਹੀਂ ਨਹੀਂ ਮੈਨੂੰ ਨਹੀਂ ਚੱਲ ਪੂਰਾ ਪੰਜਾਹ ਕਰਾ।
ਉਹ ਕਿੱਥੇ ਬਾਹਰ ਨਹੀਂ ਮਹਾ ਇੱਕ ਰੁਪਿਆ ਨਹੀਂ ਬਾਬਾ ਲੈ ਜਾਓ ਲੈ ਜਾਓ ਮੈਂ ਤੇਰੀ ਇੱਕ ਇੱਜ਼ਤ ਰੱਖੀ ਐ ਪਰ ਮੇਰੀ ਜਮਾ ਖੇ ਕਰਤੀ ਯਾਰ ਮੰਡੀ ਯਾਰ ਹੋਰ ਕੀ ਕਰਿਆ ਯਾਰ ਲੈ ਮੈਂ ਕਿਹੜਾ ਪੂਰਾ ਹਬੋ ਕੀ ਕਰਨਾ ਨਾ ਹੁੰਦਾ ਨਹੀਂ ਬਾਈ ਗਾਹ ਪੈਸਾ ਵੀ ਨਹੀਂ ਵਾਧਾ ਕੀ ਯਾਰ
ਨਹੀਂ ਨਹੀਂ ਫਿਰ ਜਾ ਵੇ ਮੈਂ ਪਾਪਾ ਜਾ ਮੈਂ ਮੈਂ- ਨਹੀਂ ਨਹੀਂ ਇੱਥੇ ਮੈਂ ਪੂਰਾ ਕਰ ਦੇ ਜਾ ਮੈਂ ਤੈਨੂੰ ਕੋ- ਕੋਈ ਨਹੀਂ ਖੇ ਨਹੀਂ ਕਰਦੀ ਨਹੀਂ ਨਹੀਂ ਪੂਰਾ ਕਰ ਦਿਓ। ਜਾ ਆ ਚਲੋ ਵੇਖੀ ਜਾ ਅਸੀਂ ਵੀ ਜਦ ਕਢਾ ਤੇ ਅਸੀਂ ਵੀ। ਚਲੋ ਉਹਦੇ ਵੇਖੀ ਚਲੋ
ਇਹ ਤਾਂ ਹੁੰਦੀ ਰਹਿੰਦੇ ਤੇਰੇ ਪੂਰੇ ਨਹੀਂ ਹੁੰਦੇ ਹੈਗੇ ਤੇਰਾ ਘਰ ਦਾ ਮੇਮਣਾ ਐ।
ਚਲੋ ਕੋਈ ਨਹੀਂ ਚਲੋ। ਕੋਈ
ਐ ਕਰੀ ਲੈ ਲੈ ਹੁਣ ਮੁੱਲ ਲਵਾ ਲਈ ਬੱਕਰੇ ਦੇ
ਨਹੀਂ ਨਹੀਂ ਉਹ ਨਹੀਂ ਗੱਲ ਕੋਈ ਉਹ ਕੋਈ ਗੱਲ ਨੀ।
ਤੂੰ ਮੌਕਾ ਸੰਭਾਲ ਲੈ ਹਜੇ ਵੀ ਮੈਂ ਤੈਨੂੰ ਹਾਂ ਲੈ ਹੁਣ ਤੂੰ ਮੌਕਾ ਸੰਭਾਲ ਲਈ ਨਾਲੇ ਆ ਦਾੜੀ ਪਿਸ਼ਾਬ ਮੁੰਦੀ ਮੇਰੀ ਜੋ ਬੱਕਰਾ ਵਾਧੂ ਵੇਚਣੇ ਯਾਰ
ਉਹ ਵਧੀਆ ਚੜਦੇ ਚੜਾ ਦੇ ਉਹ ਯਾਰ ਉਹ ਅਗਲਾ
ਕਿੱਦਾਂ ਕਰਨਾ ਪੂਰਾ ਕਰ ਦਈਏ।
ਹਾਂ ਨਾ ਮਹਾ ਜ਼ਮੀਨ ਪੂਰਾ ਹੁੰਦਾ ਹੈਗਾ ਇੱਕ ਗਾਹ ਪੈਸਾ ਵੀ ਨਹੀਂ ਵਾਧਾ ਚੱਲ ਲਿਖਾਈ ਕਰਾ ਦੂੰ ਬੰਦੇ ਤੋਂ ਹੋਰ ਕੁਝ ਨਹੀਂ ਕਰਦਾ ਹੈਗਾ ਲਿਖਾਈ ਉਹਦੀ ਕਰ ਦੂੰਗਾ ਹੋਰ ਨਹੀਂ ਕੁਝ ਬਣਦਾ ਹੈਗਾ
ਪੂਰਾ ਕਰ ਦੇ ਜਾ ਉਹ ਨਹੀਂ ਜਾ ਵੇ ਜਾ ਪੂਰਾ ਕਰ ਦਿਓ। ਹਾਂ ਪੂਰਾ ਕਰ ਦਿਓ ਪੂਰਾ ਕਰ ਦਿਓ। ਹਾਂ
ਦੱਸਾਂ ਚੱਕਰ ਕੀ ਆ ਪੈਸੇ ਬਿਲਕੁਲ ਜਾਇਜ਼ ਨੇ।
ਹਾਂਜੀ।
ਦੇਖੋ ਇਹ ਨਾ ਸੋਚੋ ਵੀ ਆਪਣਾ ਢਿੱਡ ਆ, ਅਗਲੇ ਦਾ ਵੀ ਢਿੱਡ ਹੋਊਗਾ ਉਹਨੂੰ ਵੀ ਕੋਈ 1000 2000 ਚਾਹੀਦਾ
ਨਹੀਂ ਨਹੀਂ ਉਹ ਨਹੀਂ ਢਿੱਡ ਤੋਂ ਉਹਦੇ ਹੈ ਹੀ ਆ ਉਹਨੂੰ ਨਹੀਂ ਬਚੂਗਾ ਉਹਦੇ ਹੈ ਹੀ ਆ।
ਹਾਂ ਤੇਰਾ ਫਿਰ ਹੁਣ ਮੈਂ ਤੇਰੇ ਬਖਦੇ ਆ।
ਠੀਕ ਪਰ ਆਪਾਂ ਹਾਂਜੀ।
ਛੱਡ ਦੇ ਬੱਕਰਾ।
ਬਿਲਕੁਲ ਸਹੀ ਆ ਤੇਰਾ ਮੁੱਲ ਵੀਰੇ ਗਲਤ ਗੱਲ ਨਹੀਂ ਹੈਗੀ ਫੜਾ ਦੇ ਚੁੱਪ ਕਰ ਕਿੰਨੇ ਦਾ ਕਿਰਾਇਆ ਚਾ?
ਛੱਡ ਦੇ ਬੱਕਰਾ ਟਾਈਮ ਰਹੇਗਾ ਹੈ 45000 ਦਾ।
ਬਹੁਤ ਵਧੀਆ ਰੁਪਈਏ ਨੇ ਚੰਗਾ ਰਵੇਂਗਾ।
ਛੱਡ ਦੇ ਬੱਕਰਾ।
ਠੀਕ ਆ ਬਾਕੀ ਤੇਰੀ ਚੀਜ਼ ਆ ਵੱਡੇ ਵੀਰ ਧੱਕਾ ਕੋਈ ਨਹੀਂ ਪਰ ਅੱਜ ਦੀ ਘੜੀ ਅੱਜ ਦਾ ਬਾਜ਼ਾਰ ਪੈਸੇ ਬਹੁਤ
ਨਹੀਂ ਨਹੀਂ ਉਹ ਤੇ ਨਹੀਂ ਨਹੀਂ ਉਹ ਨਹੀਂ ਕੋਈ ਕਰਨੀ ਉਹ
ਜਦ ਤੂੰ ਮੈਨੂੰ ਕੱਲ ਕਾਲ ਵੀਡੀਓ ਕਰੀ
ਵਧੀਆ ਨੇ
ਹਾਂ ਹਾਂਜੀ।
ਮੈਂ ਤੇਰੀ ਇੱਜ਼ਤ ਰੱਖੀ। ਪਰ ਤੂੰ ਤਾਂ ਜੰਮੀ ਮੈਨੂੰ ਖੇ ਕਰਤੀ ਯਾਰ
ਨਹੀਂ ਨਹੀਂ ਉਹ ਤਾਂ ਹੈ ਆ ਨਹੀਂ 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 ਇਤਨੀ ਹਾਂਜੀ
ਬੰਦਾ ਵੀ ਨਹੀਂ ਬੋਲਿਆ ਇਹਨੇ 10000 ਰੁਪਏ
ਹਾਂ।
ਉਹਨੇ ਮੈਂ ਪਤਾ ਕੀ ਆ ਜ- ਮੈਨੂੰ ਪ- ਬੱਕਰੇ ਦਾ ਪੈਸੇ ਮਿਲਦੇ ਵੀ ਪਰ ਮੈਂ ਕਿਹਾ ਨਹੀਂ ਚੱਲ ਮੰਡੀ ਵਿਖਾ ਕੇ ਉਹਨਾਂ ਨੇ ਘੱਲਣਾ ਸੀ ਇੱਧਰ ਕਿੱਥੇ ਆਪਣੇ
ਗੱਲ ਤਾਂ ਸੁਣ ਲਾ ਦੋ ਮਿੰਟ
ਜਾਂ ਫਿਰ ਇੱਥੇ ਕਾਹਨੂੰ ਮੈਂ ਚਾਰ ਹਜ਼ਾਰ ਦੇ ਕੇ 4000 ਰੁਪਇਆ ਦੇ ਕੇ।
ਅਕਦੇ
ਵਧੀਆ ਵੇਖਦਾ ਲੋਟ ਆ ਅਗਲੇ ਨੂੰ ਵੀ ਰੋਟੀ ਚਾਹੀਦੀ
ਉਹੀ ਯਾਰ ਕਰੀ ਜਾਂਦਾ ਤੁਸੀਂ ਗੱਲਾਂ।
ਉਹਨੇ ਨਹੀਂ ਉਹ ਤੇ ਚਾਹੀਦੀ ਆ
ਦੇਖੋ ਐਡਾ ਰਿਸਕ ਲੈ ਕੇ ਜੇ 1000 2000 ਉਹਨੂੰ ਵੀ ਚਾਹੀਦਾ ਹੈ ਐਡਾ ਨਹੀਂ ਹੈਗਾ 50000 ਦਾ ਉਹ ਵੀ ਨਹੀਂ ਵੇਚ ਸਕਦਾ।
ਹਾਂ ਉਹ ਵੀ ਵਿਚਾਰਾ ਨਾ।
ਚਾਹੇ ਵਪਾਰੀ ਲੱਖ ਆ ਉਹ
ਉਹ ਵੀ ਬਸ ਹਜ਼ਾਰ ਨਾ ਵਿਕੂ।
ਉਹਦਾ ਵੀ ਤੇਰਾ ਵਰਗਾ ਵੀਡੀਓ ਦੇਖ ਕੇ ਅਗਲਾ ਕੋਲ 1000 2000 ਵੱਧ ਲੈ ਲਾ ਵਾ ਗੱਲ ਇੰਨੀ ਕਾ ਬਸ ਆਹ ਚੱਕਰ ਆ
ਗੱਬਣ ਕਰਾ ਲੈਂਦਾ
ਹਾਂ ਨਹੀਂ ਨਹੀਂ ਉਹ ਤੇ ਹੈ ਹੀ ਆ
ਪਰ ਪੈਸੇ ਨਹੀਂ ਮਾੜੇ ਹੈਗੇ ਅੱਗੇ ਤੇਰੀ
ਦੇ ਦੇ ਬੱਕਰਾ ਫੜਾ ਦੇ ਵਧੀਆ ਰਹੇਗਾ।
ਨਹੀਂ ਨਹੀਂ ਉਹ ਤੇ ਹੈ ਹੀ ਆ।
ਚੀਜ਼ ਆ ਉਹ ਤੇਰੀ ਖੁਸ਼ੀ ਆ
ਚਲੋ ਕੋਈ ਨਹੀਂ
ਚੰਗਾ ਰਹੇਗਾ ਚੰਗਾ ਚੰਗਾ ਰਹੇਗਾ।
ਕਿਉਂ ਜੀ ਬਸ ਪੈਸੇ ਵਧੀਆ ਨੇ ਪੈਸੇ ਨਹੀਂ ਮਾੜੇ ਹੈਗੇ।
ਠੀਕ ਚਲੋ ਕੋਈ ਨਹੀਂ
ਹਾਂ
ਚਲੋ ਕਰ ਦੇਣਾ
ਬਣਾ ਲਾ ਰਾਇਆ ਘਰ ਉਹਦੇ ਨਾਲ।
ਹਾਂ ਕਿੱਦਾਂ ਕਰਨੀ?
ਆ ਬੋਇਆ ਵਧੀਆ
ਲਿਖਾਈ ਲੁਖਾਈ ਫਿਰ ਤੁਹਾਡੀ ਸਾਰੀ।
ਤੇ ਜੇ ਨਹੀਂ ਤੇ ਪਤਾ ਕੀ ਆ ਫਿਰ ਵਿੱਚ ਇਹ ਆ ਵੀ ਤੇ ਤੁਹਾਡਾ ਜੋ ਆ ਤੁਸੀਂ ਉਹਨਾਂ ਕਰ ਲਓ ਤੇ ਲਿਖਾਈ ਕਰਾ ਦਿਓ ਪੂਰਾ 45 ਦਾ
ਵਧੀਆ ਦਾ ਉਹ ਮੈਂ ਤਾਂ 500 ਰੁਪਇਆ ਲਊਂਗਾ ਹੁਣ ਮੈਂ ਕੀ ਘੋੜਾ ਲਊਂ ਆ ਫੜਾ ਹੋ ਗਿਆ।
ਚੱਲ ਚੱਲ ਦੇ ਦਾਂਗੇ। ਲਿਖਾਈ ਕਰ ਦੇ
ਹੋ ਗਿਆ। ਹੋ ਗਿਆ ਚੱਲ।
ਹੂੰ ਚੱਲ ਹਵਾ ਲੈ ਤੂੰ
ਲੈ ਲਿਖਾਈ ਲਿਖਾਈ ਦੋ ਖੜ ਜਾ। ਖੜ ਜਾ ਯਾਰ ਹੜ
ਹਾਂਜੀ ਚੱਲ ਕੋਈ ਨਾ ਲਾਲਾ ਤੂੰ ਲਾਲਾ ਗੱਲ
ਬੜਾ ਗੱਲ
ਖੜ ਤੂੰ ਦਾ ਨਾਮ ਆ ਚੁਰਾ
ਮਗਾ ਥੋੜਾ ਜਿਹਾ
ਆ ਵੀ ਲੱਗੇ
ਕਰੋ ਚੱਲ ਬਾਈ ਚੱਲ ਲਿਖਾਈ ਤਾਂ ਕਰਤਾ ਬਾਈ
ਬਾਜ਼ਾਰ ਡਾਊਨ ਆ ਸਾਲਾ ਗੱਲ ਇਹ ਹੈਗੀ
ਲਾ ਲਾ ਹੁਣ ਕੋਈ ਨੀ।
ਚੱਲ ਲਾਲਾ
ਆਪਾਂ ਨੇ ਵੀ ਵੇਚਣੇ
ਆਪਣੀ
ਹੁਣ ਚੱਲ ਕੋਈ ਨਹੀਂ ਆ ਤੂੰ
ਬਾ
ਲਿਖਾਈ ਆ ਬਸ ਯਾਰ ਬਾਈ
ਕਰ
ਹੁਣ ਤਾਂ ਨਿਬੜ
ਬਣ
ਭਾਈ ਮੈਂ ਛੂਟ ਨਹੀਂ ਕਰਾਉਂਦਾ ਲਿਖਾਈ
ਹੀ ਗਿਆ ਕੰਮ
ਉਹ ਖੜ
ਹੁਣ ਤੇ ਲਾ।
ਹੁਣ ਉਹਦੀ ਹੱਕ ਬਣਦਾ ਹੁਣ 45 50000 ਦਾ ਬੱਕਰਾ ਅਗਲਾ ਕੋਈ 500 ਰੁਪਇਆ ਛੂਟ ਕਰਾਉਂਦਾ ਹਾਂ
ਜਾ ਕੋਈ ਗੱਲ ਨਹੀਂ ਉਹ ਛੋੜ ਉਹ ਛੋੜ, ਉਹ ਛੋੜ ਖੜ ਜਾ। ਬਨ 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 ਆ ਜਾ ਬਾਈ।
ਜੇ ਗਰਦਨ ਚੱਕ ਕੇ ਤੇਰੇ ਨੂੰ ਉੱਚਾ ਜਾਊਗਾ
ਉਹ ਚਲੋ ਚੱਲੀਏ ਟਾਈਮ ਨਾਲ ਕਿ
ਲਿਖਾਈ ਕਰ ਦਿੰਦਾ ਫਿਰ ਛੋਟ ਕਰਾ
ਉਹ ਮੇਰੇ ਸਾਲਾ ਤੇਰਾ ਫਾਇਦਾ ਕਰਿਆ ਮੈਂ।
ਜ਼ਰੂਰੀ ਹੈ।
ਆ ਨਾ ਤੂੰ ਉਹ ਵਿਚਾਰੇ ਦਾ ਤੈਨੂੰ ਯਾਰ ਵਾਧਾ ਦੇ ਦੇ ਯਾਰ।
ਉਹ ਚੱਲ ਇਹਨੂੰ ਵੀ ਵਾਧਾ ਵੀ 2 ਰੁਪਏ ਨੂੰ ਬਣ ਹਾਂ
ਮੈਂ ਉਸ ਨੂੰ ਉਹਨਾਂ ਗਲ ਕੁੱਟੀ ਜਾ ਫਿਰ।
ਆਹ ਕਰਨੀਆਂ ਨੇ
ਚਿਚੜੀ ਤੋੜੀ ਆ ਯਾਰ ਇਹਦਾ ਨਾ ਇਹਦਾ
ਦੇ ਪੇਮੈਂਟ ਬਾਈਆਂ ਨੂੰ ਓਏ।
ਮਾਰਦੀ ਮਾਰਦੀ
ਚੱਲ ਪੈ ਪੇਮੈਂਟ ਕਰ ਇਹਨਾਂ ਨੂੰ।
ਪੇਮੈਂਟ ਬਈ 20000 ਗੂਗਲ ਪੇ ਕਰ ਦੇਣਾ ਬਾਕੀ ਕੈਸ਼।
ਹਾਂ, ਬਾਕੀ ਦਾ ਕੈਸ਼ ਦੇ ਦੇ, ਬਾਕੀ ਗੂਗਲ ਪੇ ਕਰ ਦੇ।
ਬਸ ਜਿਵੇਂ ਮਰਜ਼ੀ ਕਰ।
ਸਾਰੇ ਗੂਗਲ ਪੇ ਕਰ ਦੇ ਜੇ ਹੈ ਕਿਹੜਾ।
ਚੱਲ ਦੇ ਦੇ ਆਪੇ ਉਹਨਾਂ ਨੂੰ ਦੇ ਦੇ।
ਬਸ ਵੀਰੇ ਬਸ।
ਕੋਈ ਨੀ।